ਹਾਂਜੀ।
ਇਹ ਨਾ ਜੀ ਬਕਸਾ ਸਾਡੇ ਰਾਤ ਫੀਡਰ ਦਾ ਫਟਿਆ, ਦੋ ਵਾਰੀ ਫਲੈਸ਼ ਕਰ ਗਿਆ। ਇਹ ਬਕਸਾ ਜਿਹੜਾ ਅੰਡਰ ਟਰਮੀਨੇਸ਼ਨ ਕਿੱਟ ਅਸੀਂ ਭਰ ਦਿਆਂਗੇ, ਇਹਦੇ 'ਚ ਨਾ ਪ੍ਰੋਬਲਮ ਆ ਗਈ ਭਰਨ ਦੇ ਵਿੱਚ, ਇਹ ਸਹੀ ਨਹੀਂ ਭਰਨਾ ਆਉਂਦਾ, ਇਸ ਕਰਕੇ ਫਟਦੇ ਹੈਗੇ। ਅਦਰਵਾਈਜ਼ ਇਹ ਜਿਹੜੇ ਬਕਸੇ ਹੈਗੇ ਇਹ ਘੱਟੋ ਘੱਟ ਪੱਚੀ ਸਾਲ ਨਹੀਂ ਫਟਣਾ ਚਾਹੀਦਾ ਘੱਟੋ ਘੱਟ। ਇਹ ਬਕਸੇ ਦੇ ਵਿੱਚ ਹੁਣ ਭਰਨ 'ਚ ਕੀ ਗਲਤੀ ਹੋਈ ਹੈਗੀ ਆ, ਉਹਨੇ ਜਿਹੜੇ ਆਰਮਡ ਸੀਗੇ, ਇਕੱਲੇ ਆਰਮਡ ਆਹ ਇੱਥੇ ਕਲੈਂਪ ਪਾ ਕੇ ਇਹਨਾਂ ਨੂੰ ਅਰਥ ਕਰਤਾ, ਜਦ ਕਿ ਇਹਦੇ ਜਿਹੜਾ ਸੈਮੀ ਕੰਡਕਟਰ ਨੇਗੇ, ਇਹ ਸੈਮੀ ਕੰਡਕਟਰ ਅਸੀਂ ਆ ਇੱਥੋਂ ਛਿੱਲਦੇ ਨੇ ਹੁੰਦੇ ਹੈਗੇ ਆ ਉੱਪਰੋਂ, ਆ ਦੇਖਦੇ ਹੋ ਨਾ ਛਿੱਲੇ ਹੋਏ ਨੇਗੇ।
ਹਾਂਜੀ ਹਾਂਜੀ।
ਇਹਨੂੰ ਛਿੱਲਣ ਦਾ ਮਤਲਬ ਹੁੰਦਾ ਜਿਹੜਾ ਇਹਦੇ ਤੇ ਲੀਕੇਜ ਕਰੰਟ ਫਲੋ ਕਰਦਾ, ਇਹ ਇੱਥੇ ਨਾ ਜਾਵੇ, ਥਿੰਬਲ ਤੱਕ ਨਾ ਜਾਵੇ, ਕੰਡਕਟਰ ਤੇ ਉਹਦੇ ਤੇ ਲਾਈਨ ਤੇ ਫਲੋ ਨਾ ਕਰੇ।
ਠੀਕ ਹੈ ਜੀ।
ਅਸੀਂ ਆ ਜਿਹੜਾ ਲੀਕੇਜ ਕਰੰਟ ਹੁੰਦਾ ਇਹਦਾ ਬਲੈਕ ਦਾ, ਇਹਨੂੰ ਅਸੀਂ ਅਰਥ ਕਰਨਾ ਹੁੰਦਾ ਹੈਗਾ ਇਹਦੇ ਨਾਲ।
ਹਾਂ ਹਾਂਜੀ।
ਇਹਦੇ 'ਚ ਕੀ ਕਰਿਆ ਨੇ, ਤਿੰਨੋਂ ਫੇਸ ਦੇ ਜਿਹੜੇ ਸੈਮੀ ਕੰਡਕਟਰ ਨੇ ਇਹ ਅਰਥ ਨਹੀਂ ਕੀਤੇ ਹੋਏ, ਜਿਹਦੇ ਕਰਕੇ ਬਕਸਾ ਫਟਿਆ ਹੈਗਾ। ਆਹ ਤਿੰਨੋਂ ਜਿਹੜੇ ਬਲੈਕ ਵਾਲੇ ਇੰਨੇ ਪੋਰਸ਼ਨ ਰਹਿ ਜਾਂਦੇ ਆ ਕੱਟਣ ਤੋਂ ਬਾਅਦ, ਇਹਨਾਂ ਤਿੰਨਾਂ ਦੇ ਉੱਤੇ ਦੀ ਇੱਕ ਰੀਵਾਇਰਿੰਗ ਕਰਕੇ ਕੋਪਰ ਜਾਂ ਕੋਈ ਹੋਰ ਜਿਹੜੀ ਵੀ ਜਾਂ ਇੱਦਾਂ ਦੀ, ਉਹਨੂੰ ਨਾ ਰੀਵਾਇਰਿੰਗ ਕਰਕੇ ਇਹਦੇ ਨਾਲ ਤੁਸੀਂ ਜੋੜਨਾ ਹੁੰਦਾ ਤਿੰਨੋਂ ਫੇਸ ਨੂੰ।
ਹਾਂਜੀ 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 ਜੋੜਦੇ ਹਾਂ ਜੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਇਸ ਤੋਂ ਪਹਿਲਾਂ ਦਾ ਭਰਿਆ ਵਾ।
ਜੇ ਤਿੰਨੇ ਤਿੰਨੇ ਫੇਸ ਜੇ ਇਹਦੇ ਨਾਲ ਜੁੜੇ ਹੁੰਦੇ, ਇਹਦੇ ਅੰਦਰੋਂ ਕੱਟਣ ਤੇ ਮੈਨੂੰ ਨਹੀਂ ਮਿਲੇ ਹੈਗੇ ਵੀ ਤਿੰਨੋਂ ਫੇਸ ਇਹਦੇ ਅੰਦਰੋਂ ਜੁੜੇ ਹੋਏ ਹੈਗੇ।
ਹਾਂਜੀ।
ਇਹ ਤਿੰਨੋਂ ਫੇਸ ਅੰਦਰੋਂ ਇਹਨਾਂ ਨੂੰ ਵੀ ਅਰਥ ਕਰਨਾ ਬਣਦਾ ਸੀਗਾ। ਜਿਹੜਾ ਇਹ 'ਤੇ ਲੀਕੇਜ ਕਰੰਟ ਆ, ਉਹ ਇਹਦੇ ਫਟਣ ਦਾ ਕਾਰਨ ਬਣਦਾ ਹੈਗਾ। ਇਹ ਤਿੰਨੋਂ ਜਿਹੜੇ ਫੇਸ ਸੀਗੇ ਅੰਦਰੋਂ, ਆਹ ਬਲੈਕ ਵਾਲਾ ਪੋਰਸ਼ਨ, ਇਹਨਾਂ ਨੂੰ ਇਹਦੇ ਨਾਲ ਜੋੜ ਕੇ ਅਰਥ ਕਰਨਾ ਬਣਦਾ ਸੀ, ਜਦ ਕਿ ਇਹਦੇ ਇਕੱਲੇ ਆਰਮਡ ਨੂੰ ਅਰਥ ਕਰਕੇ ਛੱਡਤਾ, ਇਸ ਕਰਕੇ ਬ- ਬਕਸਾ ਫਟਿਆ ਗਿਆ।
ਅਰਥ ਕੀਤਾ।
ਅੱਗੇ ਤੋਂ ਧਿਆਨ ਰੱਖੋ ਵੀ ਆਹ ਪੋਰਸ਼ਨ ਤੋਂ ਥੱਲੇ ਜਿਹੜਾ ਬਲੈਕ ਰਹਿ ਗਿਆ, ਇਹ ਬਲੈਕ ਤਿੰਨੋਂ ਫੇਸ ਨੂੰ ਅਰਥ ਕਰਨਾ ਬਾਹਰਲੇ ਆਰਮਡ ਨਾਲ ਬਹੁਤ ਜ਼ਰੂਰੀ ਹੈਗਾ, ਫਿਰ ਇਹ ਬਕਸਾ ਨਹੀਂ ਫਟਦਾ।
ਠੀਕ। ਠੀਕ ਹੈ।
ਧੰਨਵਾਦ।